ਜੋ ਸ੍ਰੀ ਭਗਵੰਤ ਮਾਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਜੋਗ ਅਗਵਾਈ ਦੇ ਵਿੱਚ ਜਿਹੜੇ ਲੀਚੀ ਦੇ ਉਤਪਾਦਕ ਨੇ ਉਹਨਾਂ ਅੰਦੇ ਲਈ ਇੱਕ ਵਿਸ਼ੇਸ਼ ਉਪਰਾਲਾ ਪੰਜਾਬ ਸਰਕਾਰ ਵੱਲੋਂ ਅਪੇਡਾ ਦੇ ਸਹਿਯੋਗ ਨਾਲ ਜਿਹੜਾ ਕੀਤਾ ਜਾ ਰਿਹਾ ਜਿਹੜੇ ਨੀਂਹ ਪਹਾੜੀ ਇਲਾਕੇ ਪੈਂਦੇ ਆ ਪੰਜਾਬ ਦੇ ਪਠਾਨਕੋਟ ਗੁਰਦਾਸਪੁਰ ਉਹਨਾਂ ਅਲਾਕਿਆਂ ਦੇ ਵਿੱਚ ਜਿਹੜੀ ਲੀਚੀ ਦੀ ਪੈਦਾਵਾਰ ਕੀਤੀ ਜਾਂਦੀ ਹੈ ਉਹ ਬਹੁਤ ਹੀ ਮਿੱਠੀ ਅਤੇ ਲਾਲ ਗੂੜੇ ਰੰਗ ਦੀ ਜਿਹੜੀ ਲੀਚੀ ਹੈ ਔਰ ਉਸ ਲੀਚੀ ਦਾ ਜਿਹੜਾ ਬਾਹਰ ਐਕਸਪੋਰਟ ਕਰਨ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਔਰ ਇਹ ਜਿਹੜੀ ਪੰਜਾਬ ਤੋਂ ਪਹਿਲੀ ਖੇਪ ਹੈ ਜਿਹੜੀ ਉਹ ਯੂਕੇ ਵੀ ਖੇ ਭੇਜੀ ਜਾ ਰਹੀ ਹੈ ਉਹ ਸਾਡੇ ਕਿਸਾਨ ਡਡਵਾਲ ਸਾਹਿਬ ਉਹਨਾਂ ਦੀ ਫਸਲ ਹੈ ਗੀਚੀ ਹੈ ਜਿਹੜੀ ਅੱਜ ਯੂਕੇ ਨੂੰ ਪਹਿਲੀ ਜਿਹੜੀ ਖੇਪ ਹੈ ਉਹ ਭੇਜੀ ਜਾਣੀ ਹੈ ਸੋ ਆ ਪੇਡਾ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ ਸੋ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਸਾਰਾ ਲਾਭ ਹੋਣਾ ਔਰ ਪਹਿਲਾਂ ਵੀ ਕਿਸਾਨ ਚੰਗਾ ਮੁਨਾਫਾ ਜਿਹੜੀ ਕਮਾਰੇ ਨੇ ਪਰ ਐਕਸਪੋਰਟ ਕਰਨ ਨਾਲ ਪੰਜਾਬ ਦੇ ਕਿਸਾਨ ਜਿਹੜੇ ਹੋਰ ਖੁਸ਼ਹਾਲ ਹੋਣਗੇ ਔਰ ਇਹਦੇ ਨਾਲ ਹੀ ਮੈਂ ਇੱਕ ਹੋਰ ਵੀ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਫਲਾਂ ਦੇ ਉਤਪਾਦਕ ਨੇ ਜਿਹੜੇ ਜਿਨ੍ਹਾਂ ਨੇ ਫਰੂਟ ਦਾ ਕੰਮ ਕਰਦੇ ਨੇ ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਅਸੀਂ ਆ ਪੇਡਾ ਦੇ ਸਹਿਯੋਗ ਨਾਲ ਹੋਰ ਵੀ ਜਿਹੜੇ ਫਲ ਨੇ ਉਹਨਾਂ ਦਾ ਵੀ ਐਕਸਪੋਰਟ ਕਰਾਂਗੇ ਤਾਂਕਿ ਅਸੀਂ ਜਿੰਨਾ ਪੰਜਾਬ ਦੇ ਕਿਸਾਨ ਨੇ ਜਿਹੜੇ ਬਾਗਬਾਨੀ ਕਰਦੇ ਨੇ ਉਹਨਾਂ ਨੂੰ ਵੀ ਹੋਰ ਵੱਧ ਤੋਂ ਵੱਧ ਜਿਹੜਾ ਲਾਭ ਹੈ ਉਹ ਹੋ ਸਕੇ। ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅਪੇਡਾ ਦਾ ਧੰਨਵਾਦ ਕਰਦੇ ਆਂ ਔਰ ਸਾਰੇ ਸਾਡੇ ਹਾਰਟੀ ਕਲਚਰ ਦੇ ਅਫਸਰ ਸਹਿਬਾਂ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਪਹਿਲੀ ਖੇਪ ਹੈ ਜਿਹੜੀ ਜੋਕੀ ਵੀ ਕੀਤਾ ਜੋ ਸ੍ਰੀ ਭਗਵੰਤ ਮਾਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਦੀ ਜੋਗ ਅਗਵਾਈ ਦੇ ਵਿੱਚ ਜਿਹੜੇ ਲੀਚੀ ਦੇ ਉਤਪਾਦਕ ਨੇ ਉਹਨਾਂ ਅੰਦੇ ਲਈ ਇੱਕ ਵਿਸ਼ੇਸ਼ ਉਪਰਾਲਾ ਪੰਜਾਬ ਸਰਕਾਰ ਵੱਲੋਂ ਅਪੇਡਾ ਦੇ ਸਹਿਯੋਗ ਨਾਲ ਜਿਹੜਾ ਕੀਤਾ ਜਾ ਰਿਹਾ ਹੈ ਜਿਹੜੇ ਨੀਮ ਪਹਾੜੀ ਇਲਾਕੇ ਪੈਂਦੇ ਆ ਪੰਜਾਬ ਦੇ ਪਠਾਨਕੋਟ ਗੁਰਦਾਸਪੁਰ ਉਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਲੀਚੀ ਦੀ ਪੈਦਾਵਾਰ ਕੀਤੀ ਜਾਂਦੀ ਆ ਉਹ ਬਹੁਤ ਹੀ ਮਿੱਠੀ ਅਤੇ ਲਾਲ ਗੂੜੇ ਰੰਗ ਦੀ ਜਿਹੜੀ ਲੀਚੀ ਹੈ ਔਰ ਉਸ ਲੀਚੀ ਦਾ ਜਿਹੜਾ ਬਾਹਰ ਐਕਸਪੋਰਟ ਕਰਨ ਦਾ ਜਿਹੜਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਔਰ ਇਹ ਜਿਹੜੀ ਪੰਜਾਬ ਤੋਂ ਪਹਿਲੀ ਖੇਪ ਹੈ ਜਿਹੜੀ ਉਹ ਯੂਕੇ ਵੀ ਖੇਪ ਭੇਜੀ ਜਾ ਰਹੀ ਹੈ ਉਹ ਸਾਡੇ ਕਿਸਾਨ ਡਡਵਾਲ ਸਾਹਿਬ ਉਹਨਾਂ ਦੀ ਫਸਲ ਹੈ ਲੀਤੀ ਹੈ ਜਿਹੜੀ ਅੱਜ ਯੂਕੇ ਨੂੰ ਪਹਿਲੀ ਜਿਹੜੀ ਖੇਪ ਹੈ ਉਹ ਭੇਜੀ ਜਾਣੀ ਹੈ ਸੋ ਆ ਪਿੰਡਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਕੀਤਾ ਗਿਆ ਸੋ ਇਹਦੇ ਨਾਲ ਕਿਸਾਨਾਂ ਨੂੰ ਬਹੁਤ ਸਾਰਾ ਲਾਭ ਹੋਣਾ ਔਰ ਪਹਿਲਾਂ ਵੀ ਕਿਸਾਨ ਚੰਗਾ ਮੁਨਾਫਾ ਜਿਹੜੀ ਕਮਾਰੇ ਨੇ ਪਰ ਐਕਸਪੋਰਟ ਕਰਨ ਨਾਲ ਪੰਜਾਬ ਦੇ ਕਿਸਾਨ ਜਿਹੜੇ ਹੋਰ ਖੁਸ਼ਹਾਲ ਹੋਣਗੇ ਔਰ ਇਹਦੇ ਨਾਲ ਹੀ ਮੈਂ ਇੱਕ ਹੋਰ ਵੀ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਫਲਾਂ ਦੇ ਉਤਪਾਦਕ ਨੇ ਜਿਹੜੇ ਜਿਨ੍ਹਾਂ ਨੇ ਫਰੂਟ ਦਾ ਕੰਮ ਕਰਦੇ ਨੇ ਉਹਨਾਂ ਵਾਸਤੇ ਆਉਣ ਵਾਲੇ ਸਮੇਂ 'ਚ ਅਸੀਂ ਆ ਪੇਡਾ ਦੇ ਸਹਿਯੋਗ ਨਾਲ ਹੋਰ ਵੀ ਜਿਹੜੇ ਫਲ ਨੇ ਉਹਨਾਂ ਦਾ ਵੀ ਐਕਸਪੋਰਟ ਕਰਾਂਗੇ ਤਾਂਕਿ ਅਸੀਂ ਜਿੰਨਾ ਪੰਜਾਬ ਦੇ ਕਿਸਾਨ ਨੇ ਜਿਹੜੇ ਬਾਗਬਾਨੀ ਕਰਦੇ ਨੇ ਉਹਨਾਂ ਨੂੰ ਵੀ ਹੋਰ ਵੱਧ ਤੋਂ ਵੱਧ ਜਿਹੜਾ ਲਾਭ ਹੈ ਉਹ ਹੋ ਸਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਅਪੇਡਾ ਦਾ ਧੰਨਵਾਦ ਕਰਦੇ ਆ ਔਰ ਸਾਰੇ ਸਾਡੇ ਹਾਰਟੀਕਲਚਰ ਦੇ ਅਫਸਰ ਸਹਿਬਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਪਹਿਲੀ ਖੇਪ ਹੈ ਜਿਹੜੀ ਜੁਕੇ ਵਿਕੀ